ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਕਰਾਂਗੇ ਪਾਕਿਸਤਾਨੀ ਬਾਂਹ ਦੀ ਕਟਿੰਗ। ਦੇਖੋ, ਸਭ ਤੋਂ ਪਹਿਲਾਂ ਆਪਾਂ ਲੈਣੀ ਹੈਗੀ ਆਪਣੀ ਬਾਂਹ ਦੀ ਲੈਂਥ। ਦੇਖੋ, ਬਾਂਹ ਦੀ ਲੈਂਥ ਲਈ ਹੈਗੀ ਆਪਾਂ 16 ਇੰਚ। ਆਪਾਂ 16 ਇੰਚ ਰੱਖਣੀ ਆ ਬਾਂਹ ਰੈਡੀ। 2 ਇੰਚ ਆਪਾਂ ਲਿਆ ਐਕਸਟਰਾ ਪਾਕਿਸਤਾਨੀ ਬਾਂਹ ਦੇ ਵਿੱਚ, ਕਿਉਂਕਿ ਆਪਾਂ ਮੂਹਰੀ ਤੇ ਨਾ ਰੇਵਲੀਰ ਕਟਿੰਗ ਕਰਕੇ ਲਾਉਣੇ ਹੁੰਨੇ ਆ, ਤਾਂ ਕਰਕੇ ਆਪਾਂ ਨੂੰ ਫੋਲਡਿੰਗ ਵਾਸਤੇ 2 ਇੰਚ ਦੀ ਜ਼ਰੂਰਤ ਨਹੀਂ ਹੈਗੀ। 1 ਇੰਚ ਉੱਪਰ ਕਾਟਾਂ 'ਚ ਆ ਜਾਊਗਾ ਤੇ 1 ਇੰਚ ਨੀਚੇ ਸਿਲਾਈ 'ਚ। ਇਸ ਤਰ੍ਹਾਂ ਜੀ ਆਪਾਂ ਐਕਸਟਰਾ ਕੱਪੜੇ ਦੀ ਨੀਚੋਂ ਕਟਿੰਗ ਕਰ ਦਾਂਗੇ। ਹੁਣ ਆਪਾਂ ਪਾਵਾਂਗੇ ਆਪਣੀ ਬਾਂਹ ਦੀ ਗਲਾਈ। ਮੋਢਾ ਹੈਗਾ ਦੇਖੋ ਜੀ ਆਪਣਾ 8.5 ਇੰਚ ਤਿਆਰ। ਆਪਾਂ ਅੱਧਾ ਇੰਚ ਘਟਾ ਕੇ 8 ਇੰਚ ਤੇ ਕਟਿੰਗ ਕਰਨੀ ਆ। ਤੇ ਹੁਣ ਆਪਾਂ ਕਾਟ ਪਾਉਣ ਲਈ ਨੀਚੇ ਨੂੰ 3 ਇੰਚ ਡਾਊਨ ਕਰ ਲੈਣਾਗਾ ਜੀ। ਇਸ ਤਰ੍ਹਾਂ ਹਰ ਇੱਕ ਸਾਈਜ਼ ਦੇ ਵਿੱਚ ਆਪਾਂ 3 ਇੰਚ ਹੀ ਡਾਊਨ ਕਰਨਾ। ਉੱਪਰੋਂ ਆਪਾਂ ਮਾਰਕ ਕਰਨਾ 2 ਇੰਚ, 2.5 ਇੰਚ ਤੇ ਇੱਥੋਂ ਜੀ। ਹੁਣ ਇਹ ਵਾਲੇ ਪੁਆਇੰਟ ਨੂੰ ਆਪਾਂ ਨੀਚੇ ਵਾਲੇ ਪੁਆਇੰਟ ਦੇ ਨਾਲ ਇਸ ਤਰ੍ਹਾਂ ਮਿਲਾ ਲੈਣਾ, ਤਿਰਛੀ ਲਾਈਨ ਬਣ ਜਾਣੀ ਆ। ਹੁਣ ਆਪਾਂ ਇੰਚ ਟੇਪ ਧਰ ਕੇ ਇਹਦਾ ਕਰ ਲੈਣਾ ਜੀ ਹਾਫ। ਇੱਥੇ ਤੱਕ ਹੀ ਹਾਫ ਕਰਨਾ, ਨੀਚੇ ਤੱਕ ਨਹੀਂ। ਹਾਫ ਕਰਨ ਤੋਂ ਬਾਅਦ ਜਿੰਨੀ ਆਪਾਂ ਆਪਣੀ ਕਮੀਜ਼ ਦੇ ਮੋਢੇ 'ਚ ਕਾਟ ਪਾਉਣੇ ਹੁੰਦੇ ਆ ਫਰੰਟ ਵਾਲੀ 1 ਇੰਚ ਦੀ, 1 ਇੰਚ ਦੀ ਚਾਹੇ ਪੌਣੇ ਇੰਚ ਦੀ, ਜਿੰਨੀ ਆਪਾਂ ਕਾਟ ਪਾਉਣੀ ਆ, ਆਪਾਂ ਹਰ ਇੱਕ ਸੂਟ 'ਚ 1 ਇੰਚ ਦੀ ਕਾਟ ਪਾਉਣੇ ਆ। ਇਸ ਕਰਕੇ ਆਪਾਂ ਬਾਂਹ ਦੀ ਗਲਾਈ 'ਚ ਵੀ ਅੱਧਾ ਅੱਧਾ ਇੰਚ ਦੋਵੇਂ ਪਾਸੇ ਮਾਰਕ ਕਰਕੇ 1 ਇੰਚ ਦੀ ਕਾਟ ਪਾਉਣੀ ਆ। ਹੁਣ ਆਪਾਂ ਇਸ ਤਰ੍ਹਾਂ ਗਲਾਈ ਪਾ ਦੇਣੀ ਆ। ਗਲਾਈ ਪਾਵਾਂਗੇ ਦੇਖੋ ਜੀ ਆਪਾਂ ਸਿਰੇ ਤੱਕ ਇਸ ਤਰ੍ਹਾਂ ਪਾ ਦੇਣੀ ਆ ਜੀ ਆਪਾਂ ਫਰੰਟ ਵਾਲੀ ਗਲਾਈ। ਹੁਣ ਆਪਾਂ ਦੇਖੋ ਜੀ ਇਸ ਤਰ੍ਹਾਂ 10 ਇੰਚ ਤੇ ਨਿਸ਼ਾਨ ਲਾ ਲੈਣਾ ਨੀਚੇ ਨੂੰ। ਉਹ ਨਿਸ਼ਾਨ ਲਾਉਣਾ ਆਪਾਂ ਜਿੱਦਾਂ ਆਪਾਂ ਪਾਕਿਸਤਾਨੀ ਬਾਂਹ ਦੀ ਕਟਿੰਗ ਕਰਨੀ ਆ, ਆਪਾਂ ਜਿਹੜੀ ਗਲਾਈ ਪਾਉਣੀ ਆ ਉਹਦੇ ਲਈ। ਦੇਖੋ, ਆਪਾਂ ਨੀਚੇ ਸੈਂਟਰ 'ਚ ਜਿੱਥੇ 10 ਇੰਚ ਨਿਸ਼ਾਨ ਲਾਇਆ, ਉੱਥੇ ਆਪਾਂ 7 ਇੰਚ ਤੇ ਮਾਰਕ ਕੀਤਾ। ਬਸ ਤੁਸੀਂ ਆਪਣੀ ਇਹ ਦੇਖੋ ਵੀ ਤੁਹਾਡੀ ਕੂਹਣੀ ਬਾਂਹ ਦੇ ਵਿੱਚ ਫਸੇ ਜੇ ਨਾ, ਤਾਂ ਕਰਕੇ ਵੀ ਤੁਹਾਨੂੰ ਕੰਫਰਟੇਬਲ ਮਹਿਸੂਸ ਹੋਵੇ, ਇੰਨਾ ਕੁ ਨਿਸ਼ਾਨ ਲਾਉਣਾ ਜਿਹੜਾ ਆਪਾਂ ਡੂੰਘਾਈ ਪਾਉਣ ਖਾਤਰ ਪਾਉਣਾ, ਜ਼ਿਆਦਾ ਡੂੰਘਾ ਨਹੀਂ ਪਾਉਣਾ ਹੈਗਾ। ਮੂਹਰੀ ਤੁਸੀਂ ਆਪਣੀ ਮਰਜ਼ੀ ਮੁਤਾਬਕ ਕਿੰਨੀ ਮਰਜ਼ੀ ਰੱਖ ਲਓ। ਤੇ 1.5 ਇੰਚ ਆਪਾਂ ਉੱਪਰ ਨੂੰ ਕਰਕੇ ਗਲਾਈ ਪਾ ਦੇਣੀ ਆ। 1.5 ਇੰਚ ਆਪਾਂ ਉੱਪਰ ਨੂੰ ਕੀਤਾ। ਦੇਖੋ, ਗਲਾਈ ਪਾਉਣ ਤੋਂ ਬਾਅਦ ਇਸ ਤਰ੍ਹਾਂ ਦੇਖੋ ਜੀ ਆਪਾਂ ਗਲਾਈ ਪਾਤੀ ਆਪਾਂ, ਤੇ ਆਹ ਆਪਣਾ ਐਕਸਟਰਾ ਮਾਰਜਨ ਦਾ ਕੱਪੜਾ ਹੋ ਗਿਆ। ਇਸ ਤਰ੍ਹਾਂ ਕਰ ਲੈਣੀ ਆ ਆਪਾਂ ਕਟਿੰਗ ਬਾਂਹ ਦੀ। ਦੇਖੋ ਜੀ ਆਪਣੀ ਗਲਾਈ ਪੈ ਗਈ। ਕਾਟ ਪਾਉਣ ਤੋਂ ਬਾਅਦ ਐਕਸਟਰਾ ਸਾਰੇ ਕੱਪੜੇ ਦੀ ਆਪਾਂ ਕਰਤੀ ਕਟਿੰਗ। ਹੁਣ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਫਰੰਟ ਵਾਲੀ ਕਾਟ ਪਾਉਣ ਖਾਤਰ ਬਾਹਾਂ ਦਾ ਕੱਪੜਾ ਕਿੱਦਾਂ ਰੱਖਣਾ। ਦੇਖੋ ਜੀ, ਦੋਵੇਂ ਜਿਹੜੇ ਪ੍ਰਿੰਟ ਦਾ ਸਿੱਧਾ ਪਾਸਾ ਉਹ ਆਪਸ ਵਿੱਚ ਜੁੜਿਆ ਹੋਇਆ ਹੈਗਾ। ਇਸ ਤਰ੍ਹਾਂ ਸਿੱਧਾ ਪ੍ਰਿੰਟ ਦਾ ਪਾਸਾ ਆਪਾਂ ਆਪਸ ਵਿੱਚ ਕੱਪੜੇ ਦਾ ਸਿੱਧਾ ਪਾਸਾ ਜੋੜ ਕੇ ਦੋ ਪੱਲੇ ਪਿੱਛੇ ਛੱਡ ਦੇਣੇ ਆ ਤੇ ਦੋ ਚੱਕ ਲੈਣੇ ਆ। ਦੋ ਪੱਲੇ ਚੱਕ ਕੇ।